ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਬਾਬਾ ਕਬੀਰ ਜੀ ਬਾਣੀ ਵਿੱਚ ਕਹਿੰਦੇ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਸਿਉ ਮਨ ਕਹੈ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਇਸ ਮਨ ਨੂੰ ਵੇਖਣਾ ਜੀ, ਸਾਡੇ ਵਿਚਾਰਾਂ ਨੂੰ ਜੋ ਅੰਦਰ ਚੱਲਦੇ ਹੈ ਇਹਨਾਂ ਦੇ ਉੱਤੇ ਨਿਗਾਹ ਰੱਖਣੀ ਹੈ। ਜੋ ਅੱਜ ਆਪਾਂ ਰਲ ਮਿਲ ਕੇ ਕਥਾ ਕਰਨੀ ਹੈ, ਵੀਹਵੀਂ ਪੌੜੀ ਦੀ ਵਿਚਾਰ ਹੈ ਜਿਹੜੀ ਆਪਾਂ ਸ਼ੁਰੂ ਕਰ ਰਹੇ ਹਾਂ। ਆਓ ਸਾਰੇ ਆਪਾਂ ਭਾਈ ਜਪੀਏ, ਪਹਿਲਾਂ ਨਾਲ ਸਾਰਿਆਂ ਨੇ ਬੋਲਣਾ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਹ। ਆਪੇ ਬੀਜ ਆਪੇ ਹੀ ਖਾ, ਨਾਨਕ ਹੁਕਮੀ ਆਵ ਜਾਹ। ਇਹ ਹੈ ਜੀ ਵੀਹਵੀਂ ਪੌੜੀ। ਹਰੇਕ ਮਨੁੱਖ ਦੇ ਅੰਦਰ ਦੋ ਤਰ੍ਹਾਂ ਦੀ ਬੁੱਧੀ ਸਾਡੇ ਅੰਦਰ ਚੱਲਦੀ ਹੈ ਪਿਆਰਿਓ, ਇੱਕ ਚੰਗੀ, ਇੱਕ ਮਾੜੀ। ਜੋ ਸਾਇੰਸ ਹੈ ਉਹਨੇ ਬਾਹਰਲੀ ਬੁੱਧ ਵਰਤ ਕੇ ਆਪਣੀ ਪਦਾਰਥ ਦੀ ਖੋਜ ਕੀਤੀ ਹੈ, ਤੇ ਜਿਹੜੇ ਮਨੁੱਖ ਨੇ ਆਪਣੇ ਇਸ ਗਿਆਨ ਨੂੰ ਅੰਤਰੀ ਵਰਤਿਆ ਗਾ, ਉਹ ਪਿਆਰਿਓ ਉਸਨੇ ਵੀ ਭਲਾ ਹੀ ਕੀਤਾ ਹੈ ਮਨੁੱਖਤਾ ਦਾ। ਉਹਨੇ ਮਨ ਦੇ ਵਿਚਾਰ ਪੇਸ਼ ਕੀਤੇ ਹੈ, ਮਨ ਦੀ ਮਨ ਦੇ ਹਾਲਾਤ ਬਿਆਨ ਕੀਤੇ ਹੈ। ਜਿਹਨੇ ਅੰਤਰੀਵ ਖੋਜ ਕੀਤੀ ਹੈ ਉਹਨੂੰ ਸੰਤ ਕਹਿੰਦੇ ਹੈ, ਤੇ ਜਿਹਨੇ ਪਿਆਰਿਓ ਬਾਹਰ ਦੇ ਪਦਾਰਥ ਦੀ ਖੋਜ ਕੀਤੀ ਹੈ ਉਹਨੂੰ ਵਿਗਿਆਨੀ ਕਹਿੰਦੇ ਹੈ। ਮਨੁੱਖ ਦੇ ਦੋ ਤਰ੍ਹਾਂ ਦੀ ਬੁੱਧੀ ਹੈ ਜਿਹੜੀ ਵਰਤਦਾ ਜੀ, ਪਰ ਜ਼ਿਆਦਾ ਤੌਰ ਤੇ ਮਨੁੱਖ ਆਪਣੀ ਬੁੱਧੀ ਬਾਹਰ ਹੀ ਰੱਖਦਾ ਜੀ। ਵਿਰਲੇ ਵਿਰਲੇ ਹੈ, ਬਾਣੀ ਵਿੱਚ ਵੀ ਲਿਖਿਆ ਗੁਰੂ ਜੀ ਨੇ, ਜਿਹੜੇ ਮਨੁੱਖ ਆਪਣੀ ਬੁੱਧੀ ਆਪਣੇ ਉੱਤੇ ਵਰਤਦੇ ਹੈ, ਆਪਣੇ ਆਪੇ ਦੀ ਖੋਜ ਕਰਨੀ। ਆਪਣੇ ਉੱਤੇ ਬੁੱਧੀ ਵਰਤਣ ਦਾ ਕੀ ਅਰਥ ਹੈ ਜੀ? ਆਪਣੇ ਆਪੇ ਦੀ ਖੋਜ ਕਰਨੀ ਵੀ ਮੈਂ ਕੌਣ ਹੈ, ਕਿੱਥੋਂ ਆਇਆ, ਕੀ ਪ੍ਰਯੋਜਨ ਹੈ ਮੇਰਾ। ਇਹ ਪਿਆਰੋ ਸੰਤ ਨੇ ਕੀਤਾ ਗਾ। ਪਦਾਰਥ ਮਟੀਰੀਅਲ ਦੀ ਖੋਜ ਵਿਗਿਆਨ ਨੇ ਕੀਤੀ ਹੈ, ਤੇ ਜੋ ਮਨੁੱਖ ਦੇ ਅਸਲ ਵਿੱਚ ਮਨ ਦੀ ਸ਼ਾਂਤੀ ਹੈ, ਇਹ ਬਾਹਰੀ ਵਸਤੂਆਂ ਜਿਹੜੀਆਂ ਪਦਾਰਥ ਬਣਾ ਕੇ ਦਿੱਤੇ ਆ ਨਾ ਜੀ ਵਿਗਿਆਨ, ਇਹ ਜਿਹੜੀ ਮਨ ਦੀ ਸ਼ਾਂਤੀ ਹੈ ਕੁਝ ਸਮੇਂ ਲਈ ਮਿਲਦੀ ਹੈ। ਜਿੰਨੇ ਪਦਾਰਥ ਹੈ ਵਿਗਿਆਨ ਨੇ ਬਣਾ ਕੇ ਦਿੱਤੇ ਆ ਨਾ, ਤੇ ਨਾਲ ਫਿਰ ਇਕੱਲਾ ਇਹ ਨਹੀਂ ਇਹ ਪਦਾਰਥ ਬਣਾ ਦਿੱਤੇ ਸਾਨੂੰ। ਹੁਣ ਮੰਨ ਲਓ ਗਰਮੀ ਆ ਰਹੀ ਹੈ, ਏਸੀ ਬਣਾਤਾ ਨਾ ਸਾਨੂੰ, ਏਸੀ ਬਣਾ ਕੇ ਦੇਤੇ, ਆਪਾਂ ਦਰਬਾਰ ਸਾਹਿਬ 'ਚ ਵੀ ਵਰਤਾਂਗੇ। ਪਰ ਇਹਦੇ ਨਾਲ ਇੱਕ ਦੂਸਰਾ ਪੱਖ ਵੀ ਇਹਦਾ। ਦੂਸਰਾ ਪੱਖ ਕੀ ਹੈ? ਇਸ ਏਸੀ ਦੇ ਸਰੀਰ ਦਾ ਸਾਈਡ ਇਫੈਕਟ ਵੀ ਪਊਗਾ ਨਾਲ। ਦੂਜਾ ਪੱਖ ਵੀ ਹੈ ਜੀ ਇਹਦਾ ਨਾਲ, ਇਹਨੇ ਸਰੀਰ ਨੂੰ ਬਿਮਾਰ ਵੀ ਕਰਨਾ ਹੈ, ਰੋਗ ਵੀ ਵਧਾਉਣੇ ਹੈ। ਸੁੱਖ ਵੀ ਦੇ ਰਹੀ ਹੈ ਨਾਲ ਪਦਾਰਥ, ਤੇ ਨਾਲ ਦੁੱਖ ਵੀ ਦੇ ਰਿਹਾ ਹੈ। ਕਹਿਣ ਦਾ ਅਰਥ, ਜਿਹੜੇ ਪਦਾਰਥ ਦੀ ਖੋਜ ਕੀਤੀ ਹੈ ਵਿਗਿਆਨ ਨੇ, ਇਹਦੇ ਨਾਲ ਸੁੱਖ ਵੀ ਮਿਲਿਆ ਤੇ ਨਾਲ ਦੁੱਖ ਵੀ ਮਿਲਿਆ। ਹੁਣ ਮੰਨ ਲਓ ਮੋਬਾਈਲ ਹੈ, ਮੋਬਾਈਲ ਬਣਾ ਕੇ ਦਿੱਤਾ ਆਪਾਂ ਨੂੰ, ਇਹਨੇ ਸੰਸਾਰ ਨੂੰ ਸੁੱਖ ਵੀ ਦਿੱਤਾ ਤੇ ਸੰਸਾਰ ਨੂੰ ਦੁੱਖ ਵੀ ਦਿੱਤਾ ਹੈ। ਦੋਨੇ ਪੱਖ ਹੀ ਹੈ ਜੀ। ਕਿਹੜੀ ਵੀ ਚੀਜ਼ ਤੇ ਤੁਸੀਂ ਜਿਹੜੀ ਵੀ ਸਾਇੰਸ ਨੇ ਖੋਜ ਬਣਾ ਕੇ ਦਿੱਤੀ ਹੈ ਨਾ ਪਿਆਰਿਓ, ਤੁਸੀਂ ਹਰੇਕ ਪੱਖ ਵੇਖ ਲਿਓ, ਉਹਦਾ ਇੱਕ ਪੱਖ ਨਾ ਵੇਖਿਆ ਕਰੋ, ਉਹਦਾ ਹਰੇਕ ਪੱਖ ਵੇਖਿਓ। ਗੋਲੀ ਬਣਾ ਕੇ ਦਿੱਤੀ ਹੈ ਬੁਖਾਰ ਦੀ, ਉਹਦੇ ਉੱਤੇ ਸਾਈਡ ਇਫੈਕਟ ਵੀ ਲਿਖੇ ਹੁੰਦੇ ਆ ਵੀ ਜੇ ਕਿਤੇ ਸਰੀਰ ਨੂੰ ਭਾਈ ਇਹ ਗੋਲੀ, ਜਾਂ ਆਪਾਂ ਪੰਜਾਬੀ ਵਿੱਚ ਕਹਿੰਦੇ ਨੇ ਚੱਲ ਗਈ, ਵੀ ਸਾਈਡ ਇਫੈਕਟ ਹੋ ਗਿਆ, ਤੇ ਸਰੀਰ ਨਾਲ ਉਹਨੇ ਜੇ ਤੰਦਰੁਸਤੀ ਵੀ ਦੇਣੀ ਹੈ ਤੇ ਨਾਲ ਬਿਮਾਰ ਵੀ ਕਰੂਗੀ। ਸੋ ਕਹਿਣ ਦਾ ਅਰਥ ਸਮਝੋ ਜੀ ਮੇਰਾ ਵੀ ਦੋਨੇ ਪਾਸੇ ਜਿਹੜੀ ਸਾਇੰਸ ਨੇ ਜਿਹੜੀ ਖੋਜ ਕੀਤੀ ਹੈ, ਨਾਲ ਸੁੱਖ ਵੀ ਦਿੱਤਾ ਤੇ ਨਾਲ ਦੁੱਖ ਵੀ ਦਿੱਤਾ ਹੈ। ਸੋ ਰਹੋ ਵਿਚਾਰ। ਪਰ ਕਹਿੰਦੇ ਜੋ ਸੰਤ ਹੈ, ਪ੍ਰਮਾਤਮਾ ਦਾ ਪਿਆਰਾ ਹੈ, ਉਹਨੇ ਖੋਜ ਕੀਤੀ ਹੈ ਆਪਣੇ ਮਨ ਦੀ, ਤੇ ਇਸ ਮਨ ਦੀ ਖੋਜ ਕਰਦਿਆਂ ਉਹਨੇ ਜਿਹੜਾ ਵੀ ਮਨੁੱਖ ਨੇ ਫਿਰ ਆਪਣੇ ਅੰਤਰੀਵ ਜੁੜਿਆ ਤੇ ਉਹਨੇ ਫਿਰ ਪਿਆਰਿਓ ਸੁੱਖ ਹੀ ਪ੍ਰਾਪਤ ਕੀਤਾ ਹੈ। ਬਸ ਜਿਹੜਾ ਵੀ ਜੁੜਿਆ ਆਪਣੇ ਅੰਦਰ, ਉਹ ਕਹਿੰਦਾ ਵੀ ਬਸ ਮਹਾ ਆਨੰਦ ਹੈ। ਚੀਤ ਆਵੈ ਤਾਂ ਮਹਾ ਆਨੰਦ, ਚੀਤ ਆਵੈ ਤਾਂ ਸਭ ਦੁੱਖ ਭੰਜ, ਬਸ ਸਾਰੇ ਦੁੱਖ ਹੀ ਖਤਮ। ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ, ਬਸ ਰੱਬ ਦਾ ਸਿਮਰਨ ਕਰਨ ਵਾਲੇ ਨੂੰ ਦੁੱਖ ਨਹੀਂ ਸੰਤਾਪਦੇ। ਸੋ ਪਿਆਰਿਓ, ਜੋ ਹੁਣ ਆਪਾਂ ਪੰਕਤੀ ਤੇ ਆ ਜਾਈਏ, ਭਰੀਐ ਹੱਥ ਪੈਰ ਤਨ ਦੇਹ। ਜੋ ਮਨੁੱਖ ਕਹਿੰਦੇ ਵੀ ਜਦੋਂ ਆਪਾਂ ਤੜਕੇ ਤਿਆਰ ਹੋ ਕੇ ਬਾਹਰ ਨੂੰ ਨਿਕਲਦੇ ਆਂ ਜੀ, ਸਾਰੇ ਆਪਾਂ ਜਿੰਨੇ ਵੀ ਕਿਸੇ ਨੇ ਡਿਊਟੀ ਜਾਣਾ ਹੈ, ਕਿਸੇ ਨੇ ਖੇਤ ਬੰਨੇ ਨਿਕਲਣਾ ਹੈ, ਵਧੀਆ ਸਰੀਰ ਸਾਫ਼ ਸੀਗਾ, ਇਸ਼ਨਾਨ ਕੀਤਾ ਸੀਗਾ, ਇਸ਼ਨਾਨ ਕਰਕੇ ਸਫਾਈ ਕਰਕੇ ਬਾਹਰ ਨਿਕਲੇ, ਤੇ ਜਦੋਂ ਸ਼ਾਮ ਨੂੰ ਆਪਾਂ ਵਾਪਸ ਆਉਣੇ ਆ, ਕੀ ਹਾਲ ਹੁੰਦਾ ਜੀ ਸਰੀਰ ਦਾ? ਟੁੱਟਿਆ ਥੱਕਿਆ ਤੇ ਮੈਲੇ ਕਚੈਲੇ ਕੱਪੜੇ। ਗੁਰੂ ਜੀ ਕਹਿੰਦੇ ਜੋ ਹੱਥ ਪੈਰ ਸਾਡੇ ਤਨ ਤੇ ਦੇਹ ਇਹ ਮੈਲੀ ਹੋ ਜਾਂਦੀ ਹੈ। ਹੱਥ ਪੈਰ ਵੀ ਜੋ ਡਸਟ ਦੇ ਨਾਲ ਭਰ ਜਾਂਦੇ ਆ ਜੀ, ਰੇਤੇ ਦੇ ਨਾਲ ਭਰ ਜਾਂਦੇ ਆ, ਮੈਲ ਦੇ ਨਾਲ ਭਰ ਜਾਂਦੇ ਆ, ਤੇ ਦੇਹ ਦੇ ਵਿੱਚੋਂ ਵੀ ਮੁੜਕੇ ਦਾ ਮੁਸ਼ਕ ਆਉਣ ਲੱਗ ਜਾਂਦਾ ਹੈ, ਮੁੜਕਾ ਆ ਕੇ ਸਰੀਰ ਮੈਲਾ ਹੋ ਜਾਂਦਾ ਹੈ। ਕਹਿੰਦੇ ਵੀ ਫਿਰ ਆਪਾਂ ਕੀ ਕਰਦੇ ਆ? ਗੁਰੂ ਜੀ ਕਹਿੰਦੇ ਪਾਣੀ ਧੋਤੈ ਉਤਰਸ ਖੇਹ, ਤੇ ਫਿਰ ਆਪਾਂ ਉਹ ਪਾਣੀ ਨਾਲ ਧੋ ਲੈਣੇ ਆਪਾਂ ਹੱਥ ਪੈਰ ਆ ਜਿਹੜੇ ਵੀ ਪੰਜ ਇਸ਼ਨਾਨਾਂ ਕਰ ਲੈਂਦੇ, ਕਈ ਇਸ਼ਨਾਨ ਕਰ ਲੈਂਦੇ ਆ, ਸਾਫ਼ ਪਾਣੀ ਦੇ ਨਾਲ ਹੀ ਧੋਤਾ ਜਾਂਦਾ ਪਿਆਰਿਓ। ਵੀ ਸਾਫ਼ ਪਾਣੀ ਲੈਤਾ ਹੈ, ਬਾਲਟੀ ਦੇ ਨਾਲ ਵਧੀਆ ਸਰੀਰ ਸਾਫ਼ ਹੋ ਗਿਆ।
ਪਰ ਹੁਣ ਅਗਲੀ ਪੰਕਤੀ ਵਿੱਚ ਕਹਿੰਦੇ ਮੂਤ ਪਲੀਤੀ ਕੱਪੜ ਹੋਏ। ਕਹਿੰਦੇ ਵੀ ਜਿਹੜਾ ਬਾਹਲਾ ਮੈਲਾ ਹੋ ਗਿਆ, ਵੀ ਛਿੱਟੇ ਮੂਤ ਦੇ ਪੈ ਗਏ, ਜਾਂ ਖੇਤ ਵਿੱਚ ਕੰਮ ਕਰਦਿਆਂ ਕੋਈ ਹਰੇ ਵਾਹੀ ਲੱਗ ਗਈ, ਜਾਂ ਕੋਈ ਕਿਸੇ ਤਰ੍ਹਾਂ ਦਾ ਕੰਮ ਕਰਦਿਆਂ ਕੋਈ ਗਰੀਸ ਲੱਗ ਗਿਆ, ਕੋਈ ਕਾਲਾ ਤੇਲ ਲੱਗ ਗਿਆ, ਜਾਂ ਕਿਸੇ ਤਰ੍ਹਾਂ ਦੀ ਵੀ ਜਿਹੜੀ ਮੈਲ ਗੂੜ੍ਹੀ ਪੈ ਗਈ ਜ਼ਿਆਦੇ, ਗੁਰੂ ਜੀ ਕਹਿੰਦੇ ਫਿਰ ਉਹ ਮੈਲ ਇਕੱਲੇ ਪਾਣੀ ਨਾਲ ਨਹੀਂ ਧੋਤੀ ਜਾਣੀ ਭਾਈ, ਉਹ ਮੈਲ ਕਾਸਟ ਨਾਲ ਧੋਤੀ ਜਾਊਗੀ। ਦੇ ਸਾਬੂਣ ਲਈਐ ਉਹ ਧੋਏ, ਉਹ ਫਿਰ ਸਾਬਣ ਦੇ ਨਾਲ ਹੀ ਧੋਤੀ ਜਾਊਗੀ। ਜਦੋਂ ਸਾਬਣ ਲੈ ਲੈ ਲਈ ਤੇ ਫਿਰ ਸੋਡਾ। ਇੱਥੇ ਨਾ ਗੁਰੂ ਸਾਹਿਬ ਜੀ ਨੇ ਇੱਕ ਹੋਰ ਗਹਿਰੀ ਰਮਜ ਆ ਪਿਆਰਿਓ ਦੇ, ਇੱਥੇ ਗੁਰੂ ਸਾਹਿਬ ਜੀ ਸਿੱਧੀ ਸਾਬਣ ਵੀ ਲਿਖ ਸਕਦੇ ਸੀ, ਬੜੀ ਗਹਿਰੀ ਰਮਜ ਹੈ ਗੁਰੂ ਜੀ ਦੀ, ਦੇ ਸਾਬੂਣ, ਕਿਉਂਕਿ ਇਸ ਉੱਤੇ ਮਹਾਨ ਕੋਸ਼ ਵਿੱਚੋਂ ਭਾਈ ਕਾਹਨ ਸਿੰਘ ਜੀ ਨਾਭਾ ਦਾ ਮੈਂ ਅਰਥ ਪੜ੍ਹਿਆ, ਬਾ ਕਮਾਲ ਅਰਥ ਕੀਤਾ ਉਹਨਾਂ ਨੇ। ਸਾਬੂਣ, ਸਬੂਣ ਇਹ ਸਾਂਝਾ ਸ਼ਬਦ ਵਰਤਾਂਗੇ ਜੀ, ਜੋ ਕਾਸ਼ਟ, ਕੋਈ ਵੀ ਕਾਸ਼ਟ ਉਹ ਜੋ ਚੀਜ਼ ਨੂੰ ਸਾਫ਼ ਕਰਨ ਵਾਲੀ ਹੈ, ਸੋਡਾ ਕੋਈ ਵੀ ਹੋ ਸਕਦਾ ਹੈ, ਕਿਉਂਕਿ ਜਿਹੜੇ ਅਰਥ ਗੁਰਬਾਣੀ ਦੇ ਸਰਬਕਾਲੀ ਹੁੰਦੇ ਪਿਆਰਿਓ, ਕਿਉਂਕਿ ਗੁਰਬਾਣੀ ਸਰਬਕਾਲੀ ਹੈ ਨਾ, ਵੀ ਅੱਜ ਅੱਜ ਇਹਦੇ ਅਰਥ ਹੈਗੇ ਆ ਵੀ ਸੌ ਸਾਲ ਬਾਅਦ ਨਹੀਂ ਹੋਰ ਬਣ ਜਾਣਗੇ, ਨਹੀਂ ਜੀ ਨਾ, ਅਰਥ ਸਰਬਕਾਲੀ ਹੈ। ਪੰਜ ਸੌ ਸਾਲ ਪਹਿਲਾਂ ਵੀ ਅਰਥ ਇਹੀ ਸੀ ਜਪੁਜੀ ਸਾਹਿਬ ਦੇ, ਤੇ ਅੱਜ ਵੀ ਉਸੇ ਤਰ੍ਹਾਂ ਦੇ ਅਰਥ ਚੱਲ ਰਹੇ ਹੈ ਜੀ। ਸੋ ਗੁਰੂ ਜੀ ਨੇ ਸਾਬੂਣ ਸ਼ਬਦ ਵਰਤਿਆ, ਕਿਉਂਕਿ ਅੱਜ ਲਿਕੁਇਡ ਜੋ ਸੋਡੇ ਆ ਉਹ ਆ ਚੁੱਕੇ ਆ ਨਾ, ਸਰਫਾਂ ਆ ਚੁੱਕੀਆਂ ਲਿਕੁਇਡ, ਤੇ ਜੇ ਕੋਈ ਵਿਦਵਾਨ ਜੰਮ ਪਾਉਂਦਾ ਕਈ ਵਾਰੀ ਵੀ ਅੱਜ ਤਾਂ ਭਾਈ ਸਾਬਣ ਅਸੀਂ ਵਰਤਦੇ ਨਹੀਂ ਗੇ, ਇਹ ਵੀ ਕਹਿ ਸਕਦੇ ਆ ਨਾ, ਬਾਹਲੇ ਪੜ੍ਹੇ ਲਿਖੇ ਜਿਹਨਾਂ ਦਿਮਾਗ ਖਰਾਬ ਹੁੰਦਾ, ਕਹਿੰਦੇ ਅਸੀਂ ਤਾਂ ਸਾਬਣ ਵਰਤਦੇ ਨਹੀਂ ਜੀ, ਹੁਣ ਤਾਂ ਇਹ ਅਰਥ ਪੁਰਾਣਾ ਹੋ ਗਿਆ ਸਾਬਣ ਦਾ। ਨਾ, ਸਾਬੂਣ ਆਖਿਆ ਗੁਰੂ ਜੀ ਨੇ, ਸਾਬੂਣ ਬਹੁਵਚਨ ਸ਼ਬਦ ਵਰਤਿਆ ਗੁਰੂ ਸਾਹਿਬ ਜੀ ਨੇ ਸਾਰੇ ਕਾਸਟਾਂ ਵਾਸਤੇ, ਵੀ ਜੋ ਵੀ ਭਾਈ ਕੱਪੜੇ ਨੂੰ ਸਾਫ਼ ਕਰ ਸਕਦਾਗਾ ਉਹ ਚੀਜ਼ ਨਾਲ ਕਹਿੰਦੇ ਅਸੀਂ ਸਾਫ਼ ਕਰ ਲੈਂਦੇ ਆ। ਹੈ ਨਾ ਗੁਰਬਾਣੀ ਸਰਬਕਾਲੀ ਪਿਆਰਿਓ, ਗੁਰਬਾਣੀ ਨੂੰ ਕੋਈ ਚੈਲੰਜ ਨਹੀਂ ਕਰ ਸਕਦਾਗਾ ਗੁਰੂ ਨਾਨਕ ਪਾਤਸ਼ਾਹ ਦੇ ਬਚਨ ਨੂੰ। ਸੋ ਗੁਰੂ ਜੀ ਕਹਿੰਦੇ ਦੇ ਸਾਬੂਣ ਲਈਐ ਉਹ ਧੋਏ। ਭਾਈ ਕਹਿੰਦੇ ਫਿਰ ਉਹ ਸਾਬਣ ਲੈ ਕੇ, ਕਾਸ਼ਟ ਲੈ ਕੇ, ਧੋਣ ਵਾਲਾ ਸੋਡਾ ਲੈ ਕੇ ਮੈਂ ਉਹ ਜਿਹੜੀ ਗਹਿਰੀ ਮੈਲ ਪਈ ਸੀ ਉਹ ਮੈਂ ਧੋ ਲਈ ਹੈ। ਗੁਰੂ ਜੀ ਕਹਿੰਦੇ ਫਿਰ ਇਹ ਬਾਹਰੀ ਤੌਰ ਤੇ ਜਿਹੜੀ ਸਰੀਰ ਦੇ ਉੱਤੇ ਮੈਂ ਪਹਿਲਾਂ ਮਿੱਟੀ ਘੱਟਾ ਪਿਆ ਸੀ ਉਹ ਸਾਫ਼ ਕਰ ਲਿਆ, ਜਿਹੜੀ ਗਹਿਰੀ ਮੈਲ ਸੀ ਉਹ ਮੈਂ ਸਾਬਣ ਦੇ ਨਾਲ ਸਾਫ਼ ਕਰ ਲਈ। ਹੁਣ ਪਿਆਰਿਓ ਅਸਲ ਵਿੱਚ ਇਹ ਬਾਹਰੀ ਤੌਰ ਤੇ ਗੱਲ ਨਹੀਂ, ਗੁਰੂ ਸਾਹਿਬ ਜੀ ਅੰਤਰੀਵ ਸਮਝਾਉਣਾ ਚਾਹੁੰਦੇ ਆ, ਅੰਤਰੀਵ ਸਮਝਾਉਣਾ ਚਾਹੁੰਦੇ ਆ।
ਜੋ ਨਿੱਕੀ ਮੋਟੀ ਗੱਲਾਂ ਜਿਵੇਂ ਆਪਣੇ ਸਰੀਰਾਂ ਦੇ ਨਾਲ ਵਰਤ ਜਾਂਦੀਆਂ, ਵੀ ਚਾਹੁੰਦਾ ਚਾਹੁੰਦੇ ਨਹੀਂ ਸੀ ਵੀ ਆਹ ਚੀਜ਼ ਸਾਡੇ ਨਾਲ ਮਿੱਥੋਂ ਹੋਵੇ, ਪਰ ਹੋ ਗਿਆ। ਕਈ ਵਾਰ ਕਈ ਵਾਰੀ ਨਾ ਜਿਹੜੇ ਪਾਪ ਹੁੰਦੇ ਆ ਨਾ ਪਿਆਰਿਓ, ਆਪਾਂ ਉਹ ਭੁੱਲ ਦੇ ਵਿੱਚ ਵੀ ਮਨੁੱਖ ਤੋਂ ਗਲਤੀ ਨਾਲ ਵੀ ਹੋ ਜਾਂਦੇ ਆ। ਕਈ ਗਲਤ ਕੰਮ ਗਲਤੀ ਵਿੱਚ ਵੀ ਹੋ ਜਾਂਦੇ ਆ, ਜਿਵੇਂ ਕਿ ਨੌਜਵਾਨ ਬੱਚੇ ਹੁੰਦੇ ਆ, ਨਹੀਂ ਪਤਾ ਹੁੰਦਾ ਵੀ ਆਹ ਗੱਲ ਦਾ ਰਿਜ਼ਲਟ ਸਾਨੂੰ ਆਹ ਆਉਣਾ ਗਾ, ਕਈ ਵਾਰੀ ਪਤਾ ਨਹੀਂ ਹੁੰਦਾ ਗਾ, ਗਲਤੀ ਕਰ ਬਹਿੰਦੇ ਆ, ਉਹ ਗੁਨਾਹ ਬਖਸ਼ਣਯੋਗ ਹੈ। ਪਰ ਇੱਕ ਗੁਨਾਹ ਜਾਣਬੁੱਝ ਕੇ ਕੀਤਾ ਜਾ ਰਿਹਾ ਹੈ। ਮੈਂ ਹੁਣ ਤੁਹਾਨੂੰ ਗਿਣਤੀ ਕਰਾ ਦਿਆਂ। ਗਵਾਂਢੀ ਦਾ ਬੁਰਾ ਕਰਨਾ ਹੈ। ਇੱਕ ਪਖੰਡੀ ਜੇ ਬਾਬੇ ਕੋਲੇ ਗਿਆ, ਕਹਿੰਦਾ ਜੀ ਗਵਾਂਢੀ ਵਾਸਤੇ ਕੋਈ ਤਵੀਤ ਤੂਤ ਕਰਕੇ ਦਿਓ, ਟੂਣਾ ਟੂਣਾ ਕਰਕੇ ਦਿਓ, ਮੈਂ ਉਹਦਾ ਬੁਰਾ ਕਰਨਾ ਹੈ। ਇਹ ਤੁਸੀਂ ਆਪ ਸੋਚੋ ਵੀ ਮਨੁੱਖ ਜਾਣ ਬੁੱਝ ਕੇ ਕਰ ਰਿਹਾ ਨਾ ਇਹ ਇਹ ਪਾਪ ਗੁਨਾਹ ਇਹ ਜਾਣ ਬੁੱਝ ਕੇ ਕਰ ਰਿਹਾ ਹੈ। ਇੱਕ ਤਾਂ ਡਸਟ ਪਈ ਸੀ ਬਾਹਰੋਂ ਕੁਦਰਤੀ, ਥੋੜੀ ਜਿਹੀ ਪਈ ਸੀ, ਕੋਈ ਨਹੀਂ, ਉਹ ਪਾਣੀ ਨਾਲ ਸਾਫ਼ ਹੋ ਜੂ। ਪਰ ਜਿਹੜਾ ਗਹਿਰਾ ਪਾਪ ਤੂੰ ਕਰ ਰਿਹਾ ਨਾ ਮਨਾ, ਗਹਿਰਾ ਪਾਪ ਅੰਦਰ, ਇਹ ਗਹਿਰਾ ਪਾਪ ਹੈ, ਇਹ ਮੂਤ ਪਲੀਤੀ ਹੈ। ਇਸ ਤਰ੍ਹਾਂ ਅਰਥ ਹੋਣਗੇ ਗੁਰਬਾਣੀ ਦੇ ਪਿਆਰਿਓ। ਇਹ ਮੂਤ ਪਲੀਤੀ ਜਾਣ ਬੁੱਝ ਕੇ ਬੁਰਾ ਮੰਗ ਰਿਹਾ ਤੂੰ ਕਿਸੇ ਦਾ, ਜਾਣ ਬੁੱਝ ਕੇ ਵੀ ਗਵਾਂਢੀ ਅੱਗੇ ਤਰੱਕੀ ਨਾ ਕਰੇ, ਇਹ ਜਾਣ ਬੁੱਝ ਕੇ ਬੁਰਾ ਮੰਗਣਾ ਹੈ, ਇਹ ਬਹੁਤ ਮਾੜਾ ਹੈ ਗੁਰੂ ਜੀ ਕਹਿੰਦੇ। ਫਿਰ ਇਹ ਜਿਹੜੀ ਮੈਲ ਆ ਨਾ, ਇਹ ਇਕੱਲੇ ਪਾਣੀ ਨਾਲ ਨਹੀਂ ਧੋਤੀ ਜਾਣੀ ਜੀ। ਇੱਕ ਦੋ ਦਿਨ ਬਾਣੀ ਪੜ੍ਹ ਕੇ ਜਾਂ ਇਕੱਲੀ ਅਰਦਾਸ ਕਰਕੇ ਗੁਰੂ ਗ੍ਰੰਥ ਸਾਹਿਬ ਅੱਗੇ ਇਹ ਪਾਪ ਗੁਨਾਹ ਨਹੀਂ ਬਖਸ਼ੇ ਜਾਣੇ ਪਿਆਰਿਓ। ਇਹਦੇ ਵਾਸਤੇ ਗਹਿਰੇ ਤਪ ਦੀ ਲੋੜ ਪਊਗੀ, ਗਹਿਰੀ ਸਤਸੰਗਤ ਦੀ ਲੋੜ ਪਊਗੀ, ਬੜਾ ਗਹਿਰਾ ਸਾਫ਼ ਕਰਨਾ ਪਊਗਾ ਇਹਨੂੰ ਇਹਦੇ ਵਾਸਤੇ, ਕਿਉਂਕਿ ਮਨ ਪਾਪੀ ਹੈ ਨਾ ਪਿਆਰਿਓ। ਤੇ ਗੁਰੂ ਜੀ ਨੇ ਅਗਲੀ ਪੰਕਤੀ ਵਿੱਚ ਕਹਿ ਦਿੱਤਾ, ਤੇਰੇ ਕੋਲੇ ਕੀ ਆ ਬੰਦਿਆ, ਭਰੀ ਐ ਮੱਤ ਪਾਪਾਂ ਕੈ ਸੰਗ। ਆਹ ਪਾਪ ਹੈ ਜੀ। ਕਈ ਬੰਦੇ ਨਾ ਕਹਿੰਦੇ ਜੀ ਪਾਪ ਕੀ ਹੁੰਦੇ ਆ ਜੀ, ਕੀੜਾ ਪਿਆ ਥੱਲੇ ਆ ਕੇ ਮਰ ਗਿਆ, ਪਾਪ ਹੈ ਨਾ? ਕੋਈ ਪਾਪ ਨਹੀਂ ਜੀ। ਚੂਹਾ ਖੇਤ ਦੇ ਵਿੱਚ ਖਰਾਬ ਕਰੀ ਜਾਂਦਾ, ਚੂਹੇ ਨੂੰ ਮਾਰਨਾ ਕੀ ਹੈ ਜੀ? ਕੋਈ ਪਾਪ ਨਹੀਂ ਗਾ। ਸੱਪ ਐ ਸਿਰੀ ਚੱਕੀ ਆਉਂਦਾ ਡੰਗ ਮਾਰਨ ਵਾਸਤੇ, ਤੇ ਉਹਦੇ ਮੂਹਰੇ ਹੱਥ ਬੰਨ੍ਹਗੇ ਭਾਈ, ਕੋਈ ਗੁਨਾਹ ਨਹੀਂ ਗਾ ਨਾ। ਹਲਕਾ ਗਿਆ ਕੁੱਤਾ, ਉਹ ਕਹਿੰਦਾ ਮੈਂ ਤੈਨੂੰ ਵੱਢੂੰਗਾ, ਤੇ ਆਪਾਂ ਹੱਥ ਬੰਨ੍ਹਗੇ ਵੀ ਨਾ ਜੀ ਕੁੱਤਾ ਸਾਹਿਬ ਜੀ ਵੱਢਿਓ ਨਾ। ਉਹ ਕਹਿੰਦਾ ਨਾ ਭਾਈ, ਉਹ ਜਦੋਂ ਹੈ ਹੀ ਉਹਦੇ ਦਿਮਾਗ ਹੀ ਨਹੀਂ ਕੰਮ ਕਰ ਰਿਹਾ। ਸੋਹਣੇ ਕੁੱਤੇ ਨੇ ਤਾਂ ਵੱਢਣਾ ਹੀ ਹੈ ਭਾਈ। ਜਦੋਂ ਸਾਡੀ ਹੰਕਾਰ ਦੇ ਵਿੱਚ ਮੱਤ ਮਾਰੀ ਜਾਂਦੀ ਹੈ, ਕਿਸੇ ਦਾ ਹੱਕ ਅਸੀਂ ਨੱਪਾਂਗੇ, ਫਿਰ ਹਲਕ ਜਾਂਦਾ ਕੁੱਤਾ ਜਦੋਂ, ਉਦੋਂ ਨਹੀਂ ਵੇਂਹਦਾ ਵੀ ਮੇਰਾ ਭਰਾ ਹੈ ਤਾਂ ਮੈਂ ਹੱਕ ਇਹਦਾ ਖਾਣਾ ਕਿ ਨਹੀਂ ਖਾਣਾ। ਹਲਕਿਆ ਕੁੱਤਾ ਨਾ ਲੋਭ ਦੇ ਵਿੱਚ। ਬਾਣੀ 'ਚ ਲਿਖਿਆ ਨਾ, ਗੁਰੂ ਜੀ ਨੇ ਕਹਿੰਦੇ ਲੋਭੀ ਕਾ ਵਿਸਾਹ ਨਾ ਕੀਜੈ, ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਧੋਹੈ ਜਿੱਥੈ ਹੱਥ ਨਾ ਪਾਏ। ਲੋਭੀ ਬੰਦਾ ਕਹਿੰਦੇ ਹਲਕਿਆ ਕੁੱਤਾ ਹੁੰਦਾ, ਗੁਰੂ ਜੀ ਕਹਿੰਦੇ ਵਸਾਹ ਨਹੀਂ ਕਰਨਾ ਚਾਹੀਦਾ ਉਹਦਾ ਭਾਈ, ਕਿਉਂਕਿ ਹਲਕਿਆ ਕੁੱਤੇ ਦਾ ਆਪਾਂ ਵਸਾਹ ਨਹੀਂ ਨਾ ਕਰਦੇ। ਜਿਹੜਾ ਮਾਲਕ ਰੋਟੀ ਪਾਉਂਦਾ ਉਹਦੇ ਬੁਰਕ ਭਰ ਲੈਂਦਾ ਵੱਖੀ ਦੇ ਉੱਤੇ, ਹੱਥ ਫੜ ਲੈਂਦਾ ਨਾਲ ਦੀ ਨਾਲ। ਸੋ ਜਿਹੜਾ ਬੰਦਾ ਲੋਭ ਦੇ ਵਿੱਚ ਹਲਕ ਜਾਂਦਾ ਹੈ, ਉਹ ਨਹੀਂ ਵੇਂਹਦਾ ਵੀ ਮੇਰੀ ਮਾਂ ਜਨਮ ਦੇਣ ਵਾਲੀ, ਇਹ ਮੇਰਾ ਭਰਾ ਹੈ ਨਾਲ ਦਾ ਜੰਮਿਆ ਹੋਇਆ, ਬਰਾਬਰ ਦਾ ਹੱਕਦਾਰ ਹੈ। ਉਹ ਕਹਿੰਦਾ ਨਾ ਨਾ ਯਾਰ, ਜ਼ਮੀਨ ਨੱਪ ਲਓ, ਇਹਦੀ ਕੋਈ ਕੁਛ ਨਹੀਂ ਹੁੰਦਾ, ਇਹਦਾ ਹੱਕ ਖਾ ਲਓ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਤੇਰੀ ਮੱਤ ਬੰਦਿਆ ਪਾਪਾਂ ਦੇ ਨਾਲ ਭਰੀ ਪਈ ਹੈ, ਭਰੀਐ ਮੱਤ ਪਾਪਾਂ ਕੈ ਸੰਗ। ਇਹ ਪਾਪਾਂ ਦੇ ਨਾਲ ਇੰਨੀ ਭਰੀ ਪਈ ਹੈ, ਗੁਰੂ ਜੀ ਕਹਿੰਦੇ ਬਹੁਤ ਜ਼ਿਆਦਾ ਪਾਪ ਗੁਨਾਹ ਆ ਗਏ। ਜੇ ਆਪਾਂ ਪਾਪਾਂ ਦੇ ਉੱਤੇ ਵਿਸਥਾਰ ਕਰਨਾ ਹੋਵੇ ਨਾ ਜੀ, ਬਹੁਤ ਹੋ ਜਾਊਗਾ। ਪਿਆਰੋ, ਜਿਹੜੇ ਪਾਪ ਹੁੰਦੇ ਆ ਨਾ, ਇਹ ਅੰਤਰੀਵ ਹੁੰਦੇ, ਸਾਡੇ ਅੰਦਰ ਹੁੰਦੇ ਆ। ਬੁਰਾ ਕਰਨਾ, ਬੁਰਾ ਸੋਚਣਾ, ਅੰਦਰ ਅੰਦਰ ਚਿੱਤਵਣੀ ਵਿੱਚ ਚੱਲਦਾ ਜੀ ਪਹਿਲਾਂ ਬੁਰਾ। ਈਰਖਾ ਰੱਖਣੀ ਅੰਦਰ, ਇੱਕ ਬੱਚੇ ਨੂੰ ਚੰਗਾ ਸਮਝਣਾ, ਦੂਜੇ ਦੇ ਬੱਚੇ ਨੂੰ ਮਾੜਾ ਸਮਝਣਾ, ਇਹ ਅੰਦਰ ਦਾ ਵੈਰ ਵਿਰੋਧਤਾ ਬਹੁਤ ਮਾੜੀ ਹੈ। ਗੁਰੂ ਜੀ ਕਹਿੰਦੇ ਬਹੁਤ ਮਾੜੀ। ਆਪਾਂ ਸ਼ਬਦ ਨਿੱਤ ਪੜ੍ਹਦੇ ਹਾਂ ਨਾ, ਪਰ ਕਾ ਬੁਰਾ ਨਾ, ਹੁਣ ਪੜਾਂਗੇ ਆਪਾਂ, ਪਰ ਕਾ ਬੁਰਾ ਨਾ ਰਾਖੋ ਚੀਤ। ਚਿੱਤ ਵਿੱਚ ਮਨਾ ਬੁਰਾ ਨਾ ਰੱਖੀ ਕਿਸੇ ਦਾ ਵੀ, ਭਲਾਂ ਦੀ ਵੈਰੀ ਆ ਤੇਰਾ। ਬਾਬਾ ਫਰੀਦ ਜੀ ਕਹਿੰਦੇ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਕਹਿੰਦੇ ਵੀ ਕਿਸੇ ਦਾ ਬੁਰਾ ਨਾ ਕਰੀ, ਤੇਰਾ ਵੈਰੀ ਵੀ ਹੈ ਭਲਾਂ ਦੀ, ਬਹੁਤ ਵੈਰੀ ਹੈ ਤੇ ਤੈਨੂੰ ਲੱਗਦਾ ਮੇਰਾ ਵੈਰੀ, ਪਰ ਕਹਿੰਦੇ ਗੁੱਸਾ ਮਨ ਨਾ ਹੰਢਾਏ, ਤੈਨੂੰ ਕੀ ਮਿਲੂਗਾ? ਦੇਹੀ ਰੋਗ ਨਾ ਲੱਗਈ ਪੱਲੇ ਸਭ ਕੁਛ ਪਾਏ। ਤੇਰੀ ਦੇਹ ਨੂੰ ਰੋਗ ਨਾ ਲੱਗੂ, ਗੁਰੂ ਜੀ ਕਹਿੰਦੇ, ਕਿਉਂਕਿ ਰੋਗ ਸਾਨੂੰ ਪਿਆਰੋ ਕਿਸੇ ਦੇ ਸੁੱਖ ਤੋਂ ਹੀ ਲੱਗਦੇ ਆ। ਮਨੁੱਖ ਆਪਣੇ ਦੁੱਖ ਤੋਂ ਦੁਖੀ ਨਹੀਂਗਾ, ਕਿਸੇ ਦੇ ਸੁੱਖ ਤੋਂ ਦੁਖੀ ਹੈ ਜੀ ਆਪਾਂ। ਗੁਆਂਢੀ ਨੇ ਜ਼ਮੀਨ ਲੈ ਲਈ, ਕਹਿੰਦਾ ਕਿਵੇਂ ਲੈ ਲਈ? ਗੁਆਂਢੀ ਨੇ ਕਾਰ ਲੈ ਲਈ, ਕਹਿੰਦਾ ਕਿਵੇਂ ਲੈ ਲਈ? ਕੋਠੀ ਪਾ ਲਈ, ਕਹਿੰਦਾ ਨਾ ਯਾਰ ਇਹ ਤਾਂ ਠੱਗੀ ਠੁੱਗੀ ਮਾਰੀ ਲੱਗਦੀ ਕਿਤੋਂ, ਸਰਗਾ ਕਿੱਥੋਂ ਲਿਆਈ ਜਾਂਦਾ ਇਹ, ਇੱਟਾਂ ਕਿੱਥੋਂ ਲਿਆਈ ਜਾਂਦਾ। ਮਨ ਵਿੱਚ ਵੈਰ ਆ ਨਾ, ਵਿਰੋਧ ਹੈ, ਬਹੁਤ ਮਾੜਾ ਹੈ। ਗੁਰੂ ਜੀ ਕਹਿੰਦੇ ਬਹੁਤ ਮਾੜਾ ਹੈ, ਇਹ ਚਿੱਤ ਵਿੱਚ ਨਹੀਂ ਰੱਖਣਾ ਚਾਹੀਦਾ ਮਨ, ਕਿਸੇ ਦਾ ਬੁਰਾ ਨਾ ਕਰੀ। ਸੋ ਗੁਰੂ ਜੀ ਕਹਿੰਦੇ ਪਾਪਾਂ ਦੇ ਨਾਲ ਮੱਤ ਤੇਰੀ ਭਰੀ ਪਈ ਬੰਦਿਆ, ਭਰੀਐ ਮੱਤ ਪਾਪਾਂ ਕੈ ਸੰਗ। ਇਹ ਸਾਫ਼ ਕਿਵੇਂ ਹੋਊਗੀ ਜੀ ਫਿਰ? ਉਹ ਧੋਪੈ ਨਾਮ ਕੈ ਰੰਗ। ਇਹ ਧੋਤੀ ਜਾਊ ਭਾਈ ਪ੍ਰਮਾਤਮਾ ਦੇ ਨਾਮ ਰੰਗ ਦੇ ਨਾਲ, ਸਤ ਸੰਗਤ ਦੇ ਨਾਲ। ਅੱਜ ਜਿਵੇਂ ਗੁਰੂ ਕੋਲੇ ਬੈਠ ਕੇ ਆਪਾਂ ਗੁਰੂ ਦੀ ਮੱਤ ਲੈ ਰਹੇ ਆ ਨਾ, ਇਸ ਤਰ੍ਹਾਂ ਕਹਿੰਦੇ ਤੇਰੀ ਮੱਤ ਹੈ ਜਿਹੜੀ ਖੋਟੀ ਮੱਤ, ਇਹ ਪਾਪਾਂ ਨਾਲ ਭਰੀ ਹੋਈ ਮੱਤ ਸਾਫ਼ ਹੋ ਜਾਊ ਗੁਰੂ ਕੋਲੇ ਬੈਠ ਕੇ, ਜਦੋਂ ਗੁਰੂ ਕੋਲੇ ਵਿਚਾਰ ਲਵਾਂਗੇ। ਕਿਉਂਕਿ ਜਦੋਂ ਵਿਚਾਰ ਸ਼ੁੱਧ ਹੋ ਜਾਂਦੇ ਆ ਨਾ ਜੀ ਮਨੁੱਖ ਦੇ, ਉਦੋਂ ਆਚਾਰ ਸ਼ੁੱਧ ਹੋ ਜਾਂਦਾ ਹੈ। ਸੋ ਗੁਰੂ ਜੀ ਕਹਿੰਦੇ ਉਹ ਧੋਪੈ ਨਾਮ ਹੈ ਕੈ ਰੰਗ, ਪੁੰਨੀ ਪਾਪੀ ਆਖਣ ਨਾਹੇ। ਪੁੰਨ ਤੇ ਪਾਪ ਗੁਰੂ ਜੀ ਕਹਿੰਦੇ ਕੋਈ ਕਹਿਣ ਮਾਤਰ ਨਾ ਸਮਝਿਓ ਪੁੰਨ ਤੇ ਪਾਪ, ਆਹ ਪੁੰਨ ਹੋ ਗਿਆ ਜੀ, ਪਾਪ ਹੋ ਗਿਆ। ਗੁਰੂ ਜੀ ਕਹਿੰਦੇ ਕਰ ਕਰ ਕਰਨਾ ਲਿਖ ਲੈ ਜਾਓ। ਜੋ ਕੁਝ ਤੂੰ ਕਰ ਰਿਹਾ ਨਾ ਮਨਾ, ਤੇਰੇ ਅੰਦਰ ਰਿਕਾਰਡ ਹੋ ਰਿਹਾ ਗਾ। ਜਿੰਨੇ ਸਰੀਰ ਆਪਾਂ ਬੈਠੇ ਆ ਨਾ ਪਿਆਰਿਓ, ਮਨ ਦੇ ਵਿੱਚ ਗਹਿਰਾ ਧਿਆਨ ਮਾਰਿਓ, ਜਿੰਨੇ ਅਸੀਂ ਕੋਈ ਗੁਨਾਹ ਕੀਤੇ ਆ, ਜਿੰਨੇ ਕੋਈ ਅਸੀਂ ਗਲਤ ਕੰਮ ਕੀਤੇ ਆ, ਚੰਗੇ ਕੀਤੇ ਆ, ਸਾਰੇ ਅੰਦਰ ਰਿਕਾਰਡ ਹੈ। ਅੰਦਰ ਨਿਗਾਹ ਮਾਰਿਓ ਜੀ ਆਪਦੇ ਅੰਦਰ, ਕਿੰਨੀਆਂ ਬੇਈਮਾਨੀਆਂ ਪਈਆਂ ਅੰਦਰ, ਧੋਖੇ ਪਏ ਐ, ਛਲ ਕਪਟ ਪਏ ਐ, ਠੱਗੀਆਂ, ਚੋਰੀਆਂ, ਆਹਾ ਹਾ ਹਾ, ਬਾਹਲਾ ਕੁਛ ਪਿਆ ਗੁਰੂ ਜੀ, ਇਹ ਤਾਂ ਇੰਨਾ ਕੁਛ ਪਿਆ, ਪਾਪਾਂ ਦੇ ਨਾਲ ਭਰਿਆ ਪਿਆ। ਪੁੰਨ ਤੇ ਪਾਪ ਕੋਈ ਕਹਿਣ ਮਾਤਰ ਨਹੀਂ, ਜੋ ਕੁਝ ਕਰ ਰਹੇ ਆ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸਭ ਕੁਝ ਤੇਰੇ ਨਾਲ ਹੀ ਲਿਖਿਆ ਪਿਆ ਹੈ। ਕਬੀਰ ਸਾਹਿਬ ਵੀ ਮੋਹਰ ਲਾਉਂਦੇ ਆ ਨਾ ਸ਼ਲੋਕਾਂ ਦੇ ਵਿੱਚ, ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਭਏ ਨਿਦਾਨ ਸਭ ਜਬ ਪੂਛੇ ਧਰਮ ਰਾਏ। ਧਰਮ ਰਾਜਾ ਕੋਈ ਬੈਠਾ ਨਹੀਂ ਜੀ, ਅੰਦਰ ਹੀ ਬੈਠਾ ਧਰਮ ਰਾਜਾ, ਨਿਆਂ ਕਰਨ ਵਾਲਾ ਨਾਲ ਦੀ ਨਾਲ। ਜਦੋਂ ਆਪਣੇ ਤੋਂ ਕੋਈ ਗਲਤ ਕੰਮ ਹੋ ਜਾਂਦਾ ਨਾ, ਮਨ ਨਾਲ ਦੀ ਨਾਲ ਹੀ ਪਛਤਾਵੇ ਚ ਚਲਾ ਜਾਂਦਾ ਜੀ, ਨਾ ਕਰਦੇ ਯਾਰ, ਐ ਨਾ ਕਰ ਮਨਾ, ਨਾ ਕਰ ਯਾਰ। ਪਰ ਚੰਦਰਾ ਪਾਪੀ ਮਨ ਹੁੰਦਾ ਨਾ, ਵਿਚਾਰ ਬਾਹਲੇ ਦ੍ਰਿੜ ਹੁੰਦੇ ਆ ਮਾੜੇ, ਉਧਰਲੇ ਪਾਸੇ ਨੂੰ ਚਲਾ ਜਾਂਦਾ ਹੈ। ਸੋ ਗੁਰੂ ਜੀ ਕਹਿੰਦੇ ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹ। ਗੁਰੂ ਜੀ ਕਹਿੰਦੇ ਤੂੰ ਆਪਣਾ ਬੀਜਿਆ ਹੋਇਆ ਆਪੇ ਖਾਣਾ ਪੈਣਾ ਹੈ। ਘਰੇ ਬੂਟਾ ਲਾਇਆ ਸੀ, ਕੋਈ ਖੇਤ ਵਿੱਚ ਬੂਟਾ ਲਾਇਆ ਸੀ, ਹੋ ਸਕਦਾ ਵੀ ਅਗਲੀਆਂ ਪੀੜ੍ਹੀਆਂ ਫਲ ਖਾਈ ਜਾਣ, ਪਰ ਬੰਦਿਆ ਜਿਹੜਾ ਤੂੰ ਬੀਜ ਪਾਇਆ ਨਾ ਆਹ ਸਰੀਰ ਦੇ ਵਿੱਚ, ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆਏ, ਇਹ ਤੇਰੇ ਕੋਲੇ ਆਊਗਾ ਜ਼ਰੂਰ ਬੰਦਿਆ। ਕਿਸੇ ਨੂੰ ਦੁੱਖ ਦਿੱਤਾ ਨਾ, ਕਿਸੇ ਦੇ ਵਾਸਤੇ ਤੂੰ ਕੰਡੇ ਬੀਜ ਰਿਹਾ ਤੇ ਕੰਡੇ ਤੈਨੂੰ ਵੀ ਚੁਭਣੇ ਆ। ਕਿਸੇ ਦੇ ਰਸਤੇ ਵਿੱਚ ਕੰਡੇ ਖਿਲਾਰ ਰਿਹਾ ਤੇ ਰਸਤੇ ਤੇ ਤੇਰੇ 'ਚ ਵੀ ਕੰਡੇ ਖਿਲਰਨੇ ਬੰਦਿਆ। ਕਿਸੇ ਦੇ ਫੁੱਲ ਵਿਛਾ ਰਿਹਾ ਤੇ ਫੁੱਲ ਵਿਛਣਗੇ ਤੇਰੇ ਰਸਤੇ ਵਿੱਚ ਵੀ। ਕਿਸੇ ਵਾਸਤੇ ਤੂੰ ਸੁੱਖ ਮੰਗ ਰਿਹਾ ਨਾ ਕਿ ਪ੍ਰਮਾਤਮਾ ਭਲਾ ਕਰੀ ਸਭ ਦਾ, ਸਭ ਦਾ ਭਲਾ ਕਰੀ, ਤੇ ਤੇਰਾ ਵੀ ਭਲਾ ਹੋਊਗਾ ਮਨਾ। ਤੇ ਜੇ ਤੂੰ ਕਿਸੇ ਦਾ ਬੁਰਾ ਹੀ ਮੰਗ ਰਿਹਾ ਤੇ ਤੇਰਾ ਵੀ ਬੁਰਾ ਹੀ ਹੋਊਗਾ। ਨਾਨਕ ਹੁਕਮੀ ਆਵੋ ਜਾਓ। ਗੁਰੂ ਜੀ ਕਹਿੰਦੇ ਉਹਦੇ ਹੁਕਮ ਦੇ ਵਿੱਚ ਅਸੀਂ ਆ ਜਾ ਰਹੇ ਹਾਂ ਭਾਈ। ਸੋ ਗੁਰੂ ਕੋਲੋਂ ਇਹੀ ਮੰਗਣਾ, ਸੱਚੇ ਪਾਤਸ਼ਾਹ ਸਾਡੀ ਵੀ ਮੱਤ ਹੈ ਜਿਹੜੀ ਪਾਪਾਂ ਦੇ ਨਾਲ ਭਰੀ ਪਈ ਹੈ, ਇਹਨਾਂ ਪਾਪਾਂ ਨੂੰ, ਇਹਨਾਂ ਗੁਨਾਹਾਂ ਨੂੰ ਮਹਾਰਾਜ ਤੇਰੀ ਨਾਮ ਬਾਣੀ ਦੁਆਰਾ, ਸਿਮਰਨ ਦੁਆਰਾ, ਭਜਨ ਬੰਦਗੀ ਦੁਆਰਾ ਧੋ ਲਈਏ ਪਿਆਰਿਓ। ਇਹੀ ਹੈ ਜੀ ਆ ਗੁਰੂ ਕੋਲੇ ਬੈਠ ਕੇ, ਸਤ ਸੰਗਤ ਦੇ ਵਿੱਚ ਬੈਠ ਕੇ ਇਹ ਜਿਹੜੀ ਮੈਲ ਆ ਨਾ, ਇਹ ਬਿਨ ਭਾਗਾਂ ਸਤਸੰਗ ਨ ਲੱਭੈ, ਬਿਨ ਬਿਨ ਸੰਗਤ ਮੈਲ ਭਰੀਜੈ ਜੀਉ। ਜਿਵੇਂ ਆਪਾਂ ਮਾਵਾਂ ਭੈਣਾਂ ਕਮਰਿਆਂ ਦੇ ਵਿੱਚ ਆਪਾਂ ਨਿੱਤ ਝਾੜੂ ਪੋਚਾ ਲਾਉਣੇ ਆ ਨਾ, ਸਫਾਈ ਕਰਦੇ ਆ, ਇੱਕ ਦੋ ਦਿਨ ਨਾ ਲਾਈਏ ਉਹ ਘਰੇ ਡਸਟ ਚੜ੍ਹ ਜਾਂਦਾ ਹੈ, ਸਫਾਈ ਨਾ ਕਰੀਏ। ਇਵੇਂ ਜਿਵੇਂ ਜੇ ਗੁਰੂ ਕੋਲੇ ਇੱਕ ਦਿਨ ਵੀ ਸਤਸੰਗ ਨਾ ਕਰਕੇ ਨਾ ਅੱਗੇ, ਤੇ ਮਨ ਦੇ ਵਿੱਚ ਵਿਕਾਰਾਂ ਦੀ ਮੈਲ, ਗੰਦਗੀ ਦੀ ਮੈਲ ਚੜ੍ਹ ਜਾਂਦੀ ਪਿਆਰਿਓ। ਬਸ ਆਹ ਹੀ ਹੈ ਗੁਰੂ ਕੋਲੇ ਇੱਕ ਸਤਸੰਗ ਦੇ ਵਿੱਚ ਬੈਠ ਕੇ ਗੁਰੂ ਦੇ ਚੰਗੇ ਵਿਚਾਰ ਲੈ ਕੇ ਮਨ ਨੂੰ ਸਾਫ਼ ਕਰਨ ਦਾ ਤਰੀਕਾ। ਇਹ ਜਿਹੜੀ ਮੱਤ ਪਾਪਾਂ ਨਾਲ ਭਰੀ ਪਈ ਹੈ, ਇਹ ਸਾਫ਼ ਹੋ ਸਕਦੀ ਹੈ ਗੁਰੂ ਕੋਲੇ ਬੈਠ ਕੇ ਪਿਆਰਿਓ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।